ਸਮਾਨ ਨਹੀਂ ਕਰੇਗਾ?
ਰੁੜ ਗਿਆ ਹੈ।
ਰੁੜ ਗਿਆ ਸਮਾਨ?
ਹਾਂਜੀ।
ਤੇ ਜੀ ਕਰਦਾ ਹੁਣ ਘਰ ਜਾਣ ਨੂੰ?
ਹਾਂਜੀ।
ਕੋਈ ਨਹੀਂ, ਰੋ ਨਾ। ਇਹ ਕਹਿੰਦੇ ਦਿਨ ਚ- ਜੇ ਅ, ਚੰਗੇ ਨਹੀਂ ਰਹੇ ਤੇ ਮਾੜੇ ਵੀ ਨਹੀਂ ਰਹਿਣੇ। ਤੁਸੀਂ ਵੇਖ ਸਕਦੇ ਹੋ ਕਿ ਭੈਣ ਜਿਹੜੀ ਉਹ ਭਾਵੁਕ ਹੋ ਗਈ ਹੈ। ਕਹਿੰਦੇ ਜਦੋਂ ਸਾਰੇ ਘਰ ਬੰਦ ਹੋ ਜਾਣ ਤਾਂ ਫਿਰ ਰੱਬ ਦਾ ਘਰ ਖੁੱਲ੍ਹਦਾ। ਇੱਥੇ ਬਹੁਤ ਸਾਰੇ ਪਰਿਵਾਰ ਜਿਹੜੇ ਆ ਸ਼ਰਨਾਰਥੀ ਬਣ ਕੇ ਰਹਿ ਰਹੇ ਨੇ, ਜਿਨ੍ਹਾਂ ਦੇ ਘਰ ਡੁੱਬ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਗਈਆਂ, ਪੈਲੀਆਂ ਡੁੱਬ ਗਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਐਤਕੀ ਬਹੁਤ ਨੁਕਸਾਨ ਜ਼ਿਆਦਾ ਹੋਇਆ ਘਰ ਦਾ ਵੀ ਤੇ ਬਹੁਤ ਟਰਾਂਸਫਾਰਮ ਡਿੱਗ ਪਿਆ।
ਅੱਛਾ, ਜਦੋਂ ਅ, ਮੰਤਰੀ ਸਾਹਿਬ ਆਉਂਦੇ ਆ ਇੱਥੇ ਤੁਹਾਨੂੰ ਮਿਲ ਕੇ ਜਾਂਦੇ ਆ?
ਹਾਂਜੀ ਹਾਂਜੀ, ਮਿਲ ਕੇ ਜਾਂਦੇ ਨੇ ਤੇ ਉਹ ਤੇ ਵੀ ਆਪ ਹੀ ਦੱਸਦੇ ਨੇ।
ਹੂੰ ਕਿੰਨਾ ਕੁ ਸਮਾਨ ਸੀਗਾ?
ਸਮਾਨ ਹੈਗੇ, ਕੂਲਰ ਸੀ ਨਾ, ਫਰਿੱਜਾਂ ਸੀ ਨਾ, ਸਾਰਾ ਬੈੱਡ ਸੋਫੇ ਕੇ ਅੰਦਰ
ਹੂੰ ਸਾਰਾ ਕੁਝ ਡੁੱਬ ਗਿਆ?
ਸਾਰਾ।
ਉਦੋਂ ਬਾਅਦ ਵੀ ਗੇੜਾ ਮਾਰਨ ਗਏ ਹੋ ਕਿ ਨਹੀਂ?
ਗਏ ਸੀ ਕੱਲ੍ਹ ਤੇ ਪਾਣੀ ਚੜ੍ਹਦਾ ਹੀ ਆ, ਡੁੱਬਣਾ ਹੀ ਆ ਉਹ।
ਅੱਛਾ।
ਇਹ ਇੱਥੇ ਹੀ ਰਹਿੰਦੇ ਆ ਪੈਲੀ 'ਚ ਹੀ।
ਪੈਲੀ 'ਚ ਹੀ ਰਹਿੰਦੇ।
ਇਹਨਾਂ ਦਾ ਵਿਚਾਰਿਆਂ ਦਾ ਸਾਰਾ ਕੁਛ ਹੀ ਰੋੜ ਕੇ ਲੈ ਗਿਆ।
ਸਾਰਾ ਕੁਝ ਰੁੜ ਗਿਆ।
ਆਹ ਤੁਹਾਨੂੰ ਇੱਥੋਂ ਚੜ੍ਹ ਕੇ ਸਾਹਮਣੇ ਦੀਦਾ ਹੈ। ਮੈਂ ਨਾ ਨਾ ਵਿਚਾਰਾ ਸਮਾਨ ਹੀ ਕੱਢਿਆ ਗਿਆ।
ਹਾਂ, ਉੱਥੋਂ ਮੈਂ ਵੇਖਦਾ।
ਮੈਨੂੰ ਤੇ ਅੱਜ ਪਤਾ ਲੱਗਾ ਵੀ ਆਂਦੇ ਬੰਨ ਇੱਥੋਂ ਟੁੱਟ ਗਿਆ ਗੁਪਤਸਰ ਗੁਰਦੁਆਰੇ ਲਾਗੋਂ, ਕੋਈ ਬੰਦੇ ਨੇ ਝੂਠ ਹੀ ਮਾਰਦਾ।
ਅੱਛਾ। ਹਾਂ।
ਮੇਰੇ ਕੋਲੇ ਸਕੂਲ ਵਾਲੀ ਵੈਨ ਆ, ਗੱਡੀ ਆ, ਤੇ ਮੈਂ ਭਜਾ ਕੇ ਲਿਆ, ਮੈਂ ਦਵਾ ਦਵਾ ਉਹਨਾਂ ਨੂੰ ਚੜਾ ਲਿਆਵਾਂ ਵੀ ਕਿਤੇ ਉਹ ਨਾ ਹੁੰਦੀ ਹੈ ਵਿਚਾਰੇ ਵੀ ਕਿਤੇ ਰੋੜੀ ਨਾ ਜਾਣ, ਵੀ ਬੰਨ ਆ ਜੋ ਟੁੱਟ ਗਿਆ ਤੇ ਕਿੱਧਰ ਨੂੰ ਜਾਣਗੇ।
ਹੂੰ ਔਖਾ ਹੋ ਜੂ। ਹਾਂ, ਛੋਟੇ ਛੋਟੇ ਬੱਚੇ ਨਾਲ ਹਨਾ। ਬਿਲਕੁਲ।
ਵੀ ਇੱਕ ਮਹੀਨੇ ਤੋਂ ਆ ਘਰੋਂ ਬੇਘਰ ਹੋ ਕੇ ਬੈਠੇ ਅਸੀਂ ਅਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਪਈ ਆ।
ਹੂੰ
ਪੈਲੀ ਦਾ ਵੀ ਰੋੜ ਇੰਨਾ ਮਾਲ ਦੀਆਂ ਜਿਹੜੀਆਂ ਛੰਨਾਂ ਪਾਈਆਂ ਹੋਈਆਂ ਸੀ ਸਾਡੇ ਕੋਲੇ, ਘੱਟੋ ਘੱਟ ਤੀਹ ਪੈਂਤੀ ਗਾਈਆਂ ਸੇਵਾ ਵਾਲੀਆਂ, ਜਿਹੜੀ ਅਸੀਂ ਅਵਾਰਾ ਪਸ਼ੂ ਫੜ ਕੇ ਸੇਵਾ ਕਰਦੇ ਹਾਂ।
ਹੂੰ ਅੱਛਾ,
ਹਾਂਜੀ, ਤੀਹ ਤੋਂ ਪੈਂਤੀ ਵੀ ਗਾਵਾਂ ਸਾਡੇ ਕੋਲੇ।
ਹੁਣ ਕਿੱਥੇ ਆਓ?
ਹੁਣ ਆਵੇ ਇੱਥੇ ਬੰਨ੍ਹ 'ਤੇ ਬੱਝੀਆਂ ਵਾ, ਕੁਛ ਬਾਬਿਆਂ ਦੇ ਅੰਦਰ ਖੁਰਲੀ 'ਤੇ ਬੱਧੀਆਂ ਨੇ, ਪੱਠੇ ਖਵਾ ਕੇ ਕੋਈ ਅੰਦਰ ਕੀਤੀ ਜਾਂਦੇ, ਕੋਈ ਬਾਹਰ ਕੀਤੇ, ਟਾਈਮ ਪਾਸ ਕਰਾਉਂਦੇ ਪਏ।
ਬੰਨ ਤੇ ਬੱਚੀਆਂ। ਅੱਛਾ। ਹਾਂ, ਤੇ ਘਰ ਤਾਂ ਜੇ ਪਾਣੀ ਬੜਾ ਆਇਆ ਤੇ ਫਿਰ ਕਿੱਦਾਂ ਜਾਵਾਂਗੇ ਆਪਾਂ?
ਜਦੋਂ ਲੱਥ ਗਿਆ ਤੇ ਚਲ ਜਾਣਾ।
ਜਦੋਂ ਲੱਥ ਜਾ ਉਦੋਂ ਜਾਓਗੇ?
ਹਾਂਜੀ।
ਵੀ ਆ ਪਾਣੀ ਆਇਆ ਉਦਣ ਦੇ ਬੱਚੇ ਜਿਹੜੇ ਨੇ ਹਿਸਾਬ ਨਾਲ ਬੰਨ ਤੇ ਲੱਗੇ ਨੇ, ਹਾਂ, ਮਿੱਟੀ ਪਾਉਣ ਡਏ ਆ।
ਹੂੰ ਤੁਹਾਡੇ ਬੱਚੇ ਵੀ ਨਾਲ ਲੱਗੇ ਨੇ? ਪੁੱਤ ਇੱਧਰ ਇੱਧਰ ਆ ਜਾਓ, ਇੱਧਰ।
ਸਾਡੇ ਬੱਚੇ ਨਾਲ ਲੱਗੇ ਨੇ, ਨਾਲ ਬੱਚੇ ਲੱਗੇ ਨੇ, ਹਾਂ, ਤੇ ਆਪ ਚਲੋ ਜੀ ਦੂਜੇ ਤਾਂ ਠਾਂ ਕੀਤੇ ਤੇ ਆਪ ਅਸੀਂ ਇੱਥੇ ਗੁਰਦੁਆਰੇ ਬੈਠੇ ਆਣ ਕੇ, ਹਾਂ।
ਹਾਂ, ਆ ਜਾਓ। ਹਾਂ ਹਾਂ। ਹੂੰ ਵੀ ਕੀਤਾ ਸੀ।
ਪੇੜਾਂ ਪਾੜ ਦੀਆਂ ਵਾ, ਹੁਣ ਸਿਆਲ ਆ ਗਿਆ ਵਾ।
ਹਾਂ, ਇੱਥੇ ਫਿਰ ਪੱਕਿਆ ਪਕਾਇਆ ਫਿਰ ਆਪ ਪਕਾ ਲੈਂਦੇ ਹੋ ਸ਼ਾਮ ਨੂੰ?
ਆਪ ਵੀ ਪਕਾ ਲਈਦਾ ਵਾ, ਵੀ ਲੋਕੀ ਵੀ ਲਾ ਜਾਂਦੇ ਆ, ਉਹ ਪਵਾ ਲਈਦਾ, ਉਹ ਖਾ ਲਈਦਾ।
ਹੂੰ ਤੁਹਾਡੇ ਕੋਲ ਪਸ਼ੂ ਵੀ ਹੈਗੇ ਇੱਥੇ?
ਹੈਗੇ ਆ, ਇੱਥੇ ਲਿਆਂਦੇ ਹੈਗੇ ਚਾਰ ਪੰਜ।
ਲਿਆਂਦੇ ਇੱਥੇ ਗੁਰਦੁਆਰੇ 'ਚ ਹੀ? ਕਿੰਨੇ ਕੁ ਪਸ਼ੂ ਨੇ? ਉਹਨਾਂ ਵਾਸਤੇ ਚਾਰਾ ਚੂਰਾ ਮਿਲ ਜਾਂਦਾ?
ਮਿਲ ਜਾਂਦਾ ਵਾ। ਹੂੰ।
ਤੇ ਚਲੋ ਉਧਰੋਂ ਪੈਲੀ ਜਦੋਂ ਉੱਠ ਕੇ ਇੱਥੇ ਆ ਗਏ ਤੇ ਇੱਥੋਂ ਮੁੜ ਕਿੱਧਰ ਜਾਣਗੇ?
ਹੂੰ
ਮੈਂ ਨਾ ਬੁਰੇ ਹਾਲ ਪੁੱਛੀ ਕੁਛ ਨਾ ਭਰਾਵਾ ਇਹਨਾਂ ਦੇ।
ਥਾਂ ਵੀ ਰੁੜ ਗਿਆ ਵਾ, ਆਪਦਾ ਵੀ ਥਾਂ ਰੁੜ ਗਿਆ, ਬੱਚਿਆਂ ਦੇ ਕੱਪੜੇ ਵੀ ਰੁੜ ਗਏ ਆ। ਕੋਈ ਚੀਜ਼ ਜਿੰਨੀ ਘਰ ਦੀ ਵਰਤੋਂ ਸਾਰੀ ਸਾਥੋਂ ਕੱਢੀ ਨਹੀਂ ਗਈ, ਰੁੜ ਗਈ ਆ।
ਹੂੰ
ਅਤੇ ਹੁਣ ਬਹੁਤ ਮੁਸ਼ਕਲ ਹੋਇਆ ਪਿਆ। ਹੁਣ ਜਦੋਂ ਹੁਣ ਪਾਣੀ ਦੇ ਲਾਈਨ ਜਿਹੜੀ ਕਰੰਟ ਸੀ, ਮੰਨ ਲਾ ਟਰਾਂਸਫਾਰਮ, ਉਹ ਵੀ ਰੁੜ ਗਿਆ ਸਾਡਾ।
ਕੋਈ ਸਰਕਾਰ ਸਹਿਯੋਗ ਕਰ ਰਹੀ ਹੈ, ਕੋਈ ਮਦਦ ਮਦਦ?
ਨਾ ਕੋਈ ਨਹੀਂ ਹਾਲੀ, ਕੋਈ ਨਹੀਂ ਆਇਆ ਬੌੜਿਆ ਹੀ ਆਹ ਸਗੋਂ ਜਿਹੜੇ ਵਿਚਾਰੇ ਆਪਣੇ ਆ ਘਰੇਲੂ ਬੰਦੇ, ਉਹ ਮਾੜਾ ਮੋੜ ਸਮਾਨ ਦੇ ਕੇ ਗਏ, ਬਾਕੀ ਸਰਕਾਰ ਕੋਈ ਨਹੀਂ ਇੱਥੇ ਕੋਈ ਬੌੜਿਆ ਸਰਕਾਰ ਦਾ ਬੰਦਾ।
ਹੂੰ ਜਿਹੜਾ ਰਾਤ ਨੂੰ ਲੰਗਰ ਪੱਕਦਾ ਉਹ ਗੁਰਦੁਆਰੇ ਦੀ ਸੇਵਾ
ਗੁਰਦੁਆਰੇ ਦਾ ਹੀ ਸੇਵਾ, ਹਾਂਜੀ, ਗੁਰਦੁਆਰੇ ਦੀ ਸੇਵਾ, ਹਾਂਜੀ, ਆਪੇ।
ਆਪੇ ਪਕਾਉਂਦੇ? ਕਿੰਨਾ ਕੁ ਔਖਾ ਘਰ ਛੱਡ ਕੇ ਆਉਣਾ?
ਬੜਾ ਔਖਾ ਪੁੱਤ, ਬੜਾ ਔਖਾ ਆ। ਹੈਂ, ਬੱਚੇ ਜਿਹੜੇ ਨੇ ਪਾਸੇ ਕੱਢੇ ਨੇ, ਹੈਂ, ਤੇ ਪੈਲੀ ਜਿਹੜੀ ਪਾਰ ਆ ਕੁਛ ਤੇ ਉਹ ਵੀ ਡੁੱਬੀ ਪਈ ਹੈ, ਤੇ ਜਿਹੜੇ ਇੱਧਰ ਆਵੇ ਤੁਹਾਨੂੰ ਸਾਹਮਣੇ ਦੱਸਣ ਡਈ ਹੈ ਵੀ ਉਸੇ ਤਾਂ ਡੁੱਬੀ ਪਈ ਆ।
ਹੂੰ। ਹਾਂ।
ਹੈਂ, ਹੁਣ ਗਾਂਹ ਹਿਸਾਬ ਨਾਲ ਜੇ ਬੱਚੇ ਵੀ ਕਿਸ ਹਿਸਾਬ ਤੇ ਪਾਲਣੇ, ਜੇ ਬਾਹਰ ਕੋ ਹੋਊ ਤਾਂ ਪਾਲਾਂਗੇ ਆਪਾਂ।
ਹੂੰ।
ਹਾਂ ਹੈਂ।
ਬਿਲਕੁਲ ਬਿਲਕੁਲ।
ਪੈਲੀ ਹੈਗੀ ਸਾਡੇ ਕੋਲੇ ਸੱਤ ਕਿੱਲੇ ਥਾਂ ਹੈਗਾ ਜੀ ਤਿੰਨਾਂ ਭਰਾਵਾਂ ਕੋਲ।
ਸੱਤ ਕਿੱਲੇ ਥਾਂ ਸਾਰਾ ਰੁੜ ਗਿਆ।
ਹੁਣ ਰੁੜਨ ਦਾ ਤੇ ਹੁਣ ਇਹ ਵੇਖੋ, ਪਾਣੀ ਦਾ ਰੋੜ ਬਹੁਤ ਚੱਲਦਾ ਪਿਆ ਜੀ ਉੱਥੇ, ਪਾਣੀ ਤਾਰੂ ਹੀ ਤਾਰੂ ਹੀ ਚੱਲਦਾ, ਤਾਰੂ ਹੀ ਚੱਲਦਾ ਪਿਆ ਤੇ ਫਸਲ ਵੀ ਨਹੀਂ ਬਚਣੀ, ਤੇ ਕਮਰੇ ਵੀ ਉਹਦੇ ਜਿਹੜਾ ਘਰ ਬਣਾਇਆ ਸੀ ਉਹ ਵੀ ਰੋੜ ਕੇ ਲੈ ਗਿਆ ਵਾ।
ਹੂੰ, ਨਹੀਂ ਫਸਲ ਤੇ ਬਚਣੀ ਨਹੀਂ, ਉਹ ਤਾਂ ਪਤਾ ਹੀ ਹੈ। ਹਾਂ, ਉਹ ਵੀ ਰੁੜ। ਮੈਂ ਇਸ ਵਕਤ ਮੁੱਠਿਆਂ ਵਾਲੇ ਪਿੰਡ ਖੜਾ ਤੇ ਇਹ ਗੁਰਦੁਆਰਾ ਸਾਹਿਬ ਆ ਗੁਪਤਸਰ, ਤਸਵੀਰ ਦਿਖਾ ਦਿਓ। ਤੇ ਕਹਿੰਦੇ ਜਦੋਂ ਸਾਰੇ ਘਰ ਬੰਦ ਹੋ ਜਾਣ ਤਾਂ ਫਿਰ ਰੱਬ ਦਾ ਘਰ ਖੁੱਲ੍ਹਦਾ। ਇੱਥੇ ਬਹੁਤ ਸਾਰੇ ਪਰਿਵਾਰ ਜਿਹੜੇ ਆ ਸ਼ਰਨਾਰਥੀ ਬਣ ਕੇ ਰਹਿ ਰਹੇ ਨੇ, ਜਿਨ੍ਹਾਂ ਦੇ ਘਰ ਡੁੱਬ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਗਈਆਂ, ਪੈਲੀਆਂ ਡੁੱਬ ਗਈਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਚੰਗੇ ਭਲੇ ਘਰਾਂ ਦੇ ਮਾਲਕ ਜਿਹੜੇ ਆ ਉਹ ਤੰਬੂਆਂ ਵਿੱਚ ਸ਼ਰਨਾਰਥੀ ਬਣ ਕੇ ਰਹਿ ਰਹੇ ਆ, ਅੱਜ ਗੁਰੂ ਘਰ ਦੇ ਵਿੱਚ ਰਹਿ ਰਹੇ ਆ। ਸਿੱਧੀ ਗੱਲਬਾਤ ਕਰਾਉਂਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਆਪਣਾ?
ਦਵਿੰਦਰ ਕੌਰ।
ਕਿਹੜਾ ਪਿੰਡ ਆ?
ਪਿੰਡ ਇਹੋ ਮੁੱਠਿਆ।
ਇਹੋ ਪਿੰਡ ਹੀ ਹੈ।
ਆਹ ਮੁੱਠਿਆਂ ਵਾਲਾ।
ਪੈਲੀ ਵੀ ਹੈਗੀ ਤੁਹਾਡੀ?
ਪੈਲੀ ਵੀ ਹੈਗੀ।
ਕਿੰਨੀ ਕੁ ਪੈਲੀ ਸੀ?
ਪੈਲੀ ਹੈਗੀ ਕਿੱਲਾ ਕੀ ਆ ਪੈਲੀ ਸਾਡੇ ਕੋਲ।
ਕਿੱਲਾ ਕੁ ਪੈਲੀ ਸਾਰੀ ਡੁੱਬ ਗਈ, ਘਰ ਵੀ ਡੁੱਬ ਗਿਆ, ਸਮਾਨ ਸਮੂਨ ਕੱਢ ਲਿਆ ਫਿਰ ਸਾਰਾ?
ਹਾਂ, ਡੁੱਬ ਗਈ। ਹਾਂ, ਘਰ ਵੀ ਡੁੱਬ ਗਿਆ। ਕੋਠ ਨਹੀਂ, ਸਮਾਨ ਵੀ ਨਹੀਂ ਕੱਢਿਆ। ਕੋਠਿਆਂ ਦੀਆਂ ਵੀ ਤੇੜਾਂ ਪਾਟੀਆਂ।
ਹੂੰ।
ਕੋਠੇ ਵੀ ਹੁਣ ਪਤਾ ਨਹੀਂ ਮੇਰੇ ਹਿਸਾਬ ਨਾਲ ਭਾਵੇਂ ਡਿੱਗ ਜਾਣ, ਜਿੰਨਾ ਪਾਣੀ ਦੱਸਣ ਦਾ।
ਸਮਾਨ ਸਮੂਨ ਕੁਛ ਨਹੀਂ ਕੱਢਿਆ ਗਿਆ?
ਕੁਛ ਨਹੀਂ ਕੱਢਿਆ।
ਹੂੰ।
ਹਾਂ।
ਕਿੰਨਾ ਕੁ ਸਮਾਨ ਹੋਊਗਾ?
ਸਮਾਨ ਵਾਧੂ, ਸਮਾਨ ਤੇ ਕਿਤੇ ਭਰੇ ਪਏ ਘਰ ਤੇ ਹੁਣ।
ਘਰ ਭਰੇ ਪਏ ਆ।
ਹਾਂ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੈਂ ਤੇ ਇਹਨਾਂ ਕੋਲੇ ਰਹਿੰਦੀ, ਆਪਦੇ ਭਰਾਵਾਂ ਕੋਲੇ। ਮੇਰੇ ਘਰ ਵਾਲੇ ਦੀ ਡੈਥ ਹੋਈ।
ਅੱਛਾ ਅੱਛਾ, ਪੇਕੇ ਘਰ ਰਹਿੰਦੇ ਹੋ?
ਆਹ, ਡੈਥ ਹੋਈ।
ਹੂੰ। ਇਹ ਇਹ ਦੋਤਾ ਤੁਹਾਡਾ?
ਹਾਂ। ਹੈਂ?
ਇਹ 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 ਕੀ ਲੱਗਦਾ ਬੱਚਾ?
ਇਹ ਦੋਤਾ ਹੈ।
ਦੋਤਾ ਹੈ।
ਹੂੰ।
ਅੱਛਾ ਅੱਛਾ ਅੱਛਾ। ਛੋਟੇ ਛੋਟੇ ਬੱਚਿਆਂ ਨਾਲ ਕਿੰਨਾ ਕੁ ਔਖਾ ਹੋ ਰਿਹਾ?
ਹਾਂ, ਬੜਾ ਔਖਾ ਤੇ ਜਗ੍ਹਾ ਜੁਗਾ ਵੀ ਨਹੀਂ ਹੈਗੀ। ਅਸੀਂ ਤੇ ਉੱਦਾਂ ਹੀ ਇਹਨਾਂ ਕੋਲੇ ਰਹਿੰਦੇ।
ਜਗ੍ਹਾ ਵੀ ਨਹੀਂ ਇਹਨਾਂ ਕੋਲ ਰਹਿੰਦੇ।
ਹਾਂ।
ਹੂੰ। ਕਿੰਨੇ ਕੁ ਪਰਿਵਾਰ ਨੇ ਇੱਥੇ?
ਇੱਥੇ ਚਾਰ ਭਰਾ ਮੇਰੇ।
ਨਹੀਂ ਨਹੀਂ, ਸਾਰੇ ਪਰਿਵਾਰ ਜਿਹੜੇ ਗੁਰਦੁਆਰੇ ਰਹਿਣ ਦੇ, ਇਹ ਕਿੰਨੇ ਕੁ ਪਰਿਵਾਰ ਨੇ?
ਇਹ ਵਾਹਵਾ ਘਰ ਆ ਤੇ।
ਅੱਛਾ, ਸਾਰੇ ਇੱਥੇ ਰਹਿ ਰਹੇ।
ਹਾਂ, ਆਹੋ, ਇੱਥੇ ਰਹਿ।
ਤੇ ਪ੍ਰਸ਼ਾਦਾ ਪਾਣੀ ਫਿਰ ਰਾਤ ਨੂੰ ਆਪ ਤਿਆਰ ਕਰਦੇ ਹੋ ਕਿ ਅੱਜ ਦਾ ਪੱਕਿਆ ਪਕਾਇਆ?
ਹਾਂ, ਨਹੀਂ, ਆਪ ਹੀ ਕਰੀਦਾ।
ਆਪ ਤਿਆਰ ਕਰਦੇ, ਗੁਰਦੁਆਰੇ ਵਾਲੇ ਸੇਵਾ ਕਰ ਰਹੇ ਸਾਰੇ?
ਆਪ ਹੀ। ਹਾਂ।
ਅੱਛਾ ਅੱਛਾ।
ਹਾਂ।
ਹਾਂਜੀ ਮਾਤਾ ਜੀ, ਤੁਹਾਡਾ ਕੀ ਨਾਂ? ਲਾਗੇ ਹੋ ਲਾਗੇ।
ਸਾਡਾ ਵੀ ਇੱਧਰ ਡਰੇਨੋਂ ਪਾਰ ਖਾ ਗਏ ਆ, ਕੋਠੇ ਪਾਟੇ ਪਿਛਲੇ ਪਾਣੀਆਂ ਦੇ, ਉਹ ਵੀ ਨਹੀਂ ਸਾਡੇ ਸੂਤਰ ਹੋਏ ਤੇ ਗਾਂਹ ਫੇਰ ਆ ਗਿਆ।
ਅੱਛਾ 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 ਅੱਛਾ। ਹੂੰ। ਔਖਾ ਹੋ ਗਿਆ ਘਰ ਛੱਡਣਾ, ਛੋਟੇ ਛੋਟੇ ਬੱਚੇ ਵੀ ਨਾਲ ਨਜ਼ਰ ਆ।
ਬੱਚੇ ਦੋ।
ਕੋਈ ਨਹੀਂ, ਰੋ ਨਾ। ਇਹ ਕਹਿੰਦੇ ਦਿਨ ਚ- ਜੇ ਅ, ਚੰਗੇ ਨਹੀਂ ਰਹੇ ਤੇ ਮਾੜੇ ਵੀ ਨਹੀਂ ਰਹਿਣੇ। ਤੁਸੀਂ ਵੇਖ ਸਕਦੇ ਹੋ ਕਿ ਭੈਣ ਜਿਹੜੀ ਉਹ ਭਾਵੁਕ ਹੋ ਗਈ ਹੈ ਤੇ ਇਹ ਔਖਾ ਹੁੰਦਾ ਯਾਰ। ਕਹਿੰਦੇ ਘਰ ਤਾਂ ਥੋੜਾ ਪਿੱਛੇ ਰਹਿ ਪੁੱਤ, ਘਰ ਤਾਂ ਕਹਿੰਦੇ ਅ, ਜਾਨਵਰਾਂ ਨੂੰ ਵੀ ਪਿਆਰੇ ਹੁੰਦੇ। ਕੱਲ ਇੱਕ ਇੰਟਰਵਿਊ ਕੀਤਾ ਸੀ।
ਪੇੜਾ ਪਾੜ ਦੇਣਾ ਵਾ।
ਹਾਂ।
ਹੁਣ ਸਿਆਲ ਆ ਗਿਆ ਵਾ, ਜੇ ਕੀ ਤਾਂ ਬਚਦਾ ਵੀ ਕਿ ਨਹੀਂ ਵੀ ਬਚਦੇ।
ਹੂੰ
ਕੱਢਿਆ ਵੀ ਕੱਖ ਨਹੀਂ।
ਹੂੰ ਕੱਢਿਆ ਵੀ ਕੁਛ ਨਹੀਂ। ਕਿੰਨਾ ਕੁ ਸਮਾਨ ਸੀਗਾ?
ਸਮਾਨ ਹੈਗੇ, ਕੂਲਰ ਸੀ ਨਾ, ਫਰਿੱਜਾਂ ਸੀ ਨਾ, ਸਾਰਾ ਬੈੱਡ
ਹੂੰ
ਬੈੱਡ ਬੁੱਡ ਸਾਰਾ ਕੁ ਪੇਟੀਆਂ ਵਿੱਚ ਹੀ।
ਸੋਫੇ ਅੰਦਰ
ਸਾਰਾ ਕੁਝ ਡੁੱਬ ਗਿਆ?
ਸਾਰਾ।
ਉਦੋਂ ਤੋਂ ਬਾਅਦ ਵੀ ਗੇੜਾ ਮਾਰਨ ਗਏ ਹੋ ਕਿ ਨਹੀਂ?
ਗੈਸ ਹੀ ਕਰ ਲਾ।
ਅੱਛਾ।
ਤੇ ਪਾਣੀ ਚੜ੍ਹਦਾ ਹੀ ਆ, ਡੁੱਬਣਾ ਹੀ ਆ ਉਹ।
ਔਖਾ ਹੋ ਗਿਆ।
ਹਾਂ।
ਆ ਛੋਟੇ ਛੋਟੇ ਬੱਚੇ ਵੀ ਤੁਹਾਡੇ ਨਾਲ ਨੇ?
ਆਹੋ, ਦੋ ਤਾਂ ਸਾਡਾ, ਅਸੀਂ ਚਾਰ ਦਰਾਣੀ ਜਠਾਣੀ ਆ
ਉਹ ਤਾਂ ਹੂੰ
ਨਿੱਕਾ ਜਿਹਾ ਹੀ ਹੈ।
ਤੇ ਸਾਡਾ ਇੱਕੋ ਘਰ ਆ।
ਹੂੰ
ਤੇ ਬਹੁਤ ਸਾਨੂੰ ਮੁਸ਼ਕਿਲ ਆ।
ਹੁਣ ਕੀ ਮੁਸ਼ਕਲ ਆ ਰਹੀ ਤੁਹਾਨੂੰ? ਲੰਗਰ ਪ੍ਰਸ਼ਾਦਾ ਮਿਲ ਰਿਹਾ?
ਮਿਲ ਰਿਹਾ, ਉਹ ਮਿਲ ਰਿਹਾ।
ਅੱਛਾ, ਇਹ ਕੋਈ ਸਰਕਾਰ ਦੇ ਰਹੀ ਹੈ ਕਿ ਜਾਂ ਗੁਰੂ ਘਰ ਦੇ ਗੁਰਦੁਆਰਾ ਸਾਹਿਬ ਤੋਂ ਬਣਦਾ?
ਨਹੀਂ, ਇਹ ਦੂਜੇ ਦੇ ਕੇ ਜਾਂਦੇ ਆ ਆਪਦੇ ਹੀ, ਜਿਹੜੇ ਬਾਹਰੋਂ ਆਉਂਦੇ ਉਹ ਲਾ ਜਾਂਦੇ ਆ।
ਅੱਛਾ।
ਉਹ ਕੰਮ ਚੱਲਣ ਡਿਆ।
ਇੱਥੇ ਫਿਰ ਪੱਕਿਆ ਪਕਾਇਆ ਫਿਰ ਆਪ ਪਕਾ ਲੈਂਦੇ ਹੋ ਸ਼ਾਮ ਨੂੰ?
ਆਪ ਵੀ ਪਕਾ ਲਈਦਾ ਵਾ, ਵੀ ਲੋਕੀ ਵੀ ਵੀ ਲਾ ਜਾਂਦੇ ਆ, ਉਹ ਪਵਾ ਲਈਦਾ, ਉਹ ਖਾ ਲਈਦਾ।
ਹੂੰ ਤੁਹਾਡੇ ਕੋਲ ਪਸ਼ੂ ਵੀ ਹੈਗੇ ਇੱਥੇ?
ਹੈਗੇ ਆ, ਇੱਥੇ ਲਿਆਂਦੇ ਆ।
ਲਿਆਂਦੇ ਇੱਥੇ ਗੁਰਦੁਆਰੇ 'ਚ ਹੀ? ਕਿੰਨੇ ਕੁ ਪਸ਼ੂ ਨੇ?
ਹੈਗੇ ਚਾਰ ਪੰਜ।
ਉਹਨਾਂ ਵਾਸਤੇ ਚਾਰਾ ਚੂਰਾ ਮਿਲ ਜਾਂਦਾ?
ਮਿਲ ਜਾਂਦਾ ਵਾ। ਹੂੰ।
ਸਰਕਾਰ ਕੋਈ ਅ, ਕਰ ਰਹੀ ਹੈ ਕਿ ਜਾਂ ਅ, ਸਮਾਜ ਸੇਵੀ ਵੀਰ ਹੀ ਕਰ ਰਹੇ?
ਏਦਾਂ ਵੀ ਜਿਹੜੇ ਦੂਜੇ ਆਉਂਦੇ ਉਹ ਲਾ ਲੂ ਕੇ ਜਾਂਦੇ ਆ, ਜਾਂ ਜਿਹੜਾ ਸਮਾਨ ਆਉਂਦਾ ਵੰਡਿਆ ਹੀ ਆਉਣਾ ਥੋੜ੍ਹਾ ਥੋੜ੍ਹਾ, ਉਹ ਪਾ ਲਈਦਾ ਵਾ।
ਹੂੰ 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 ਸਾਰੇ ਵੰਡ ਵਰਤ ਕੇ ਛਕ ਲੈਂਦੇ।
ਹੂੰ, ਵੰਡ ਵਰਤ ਕੇ ਇੱਕੇ ਥਾਂ।
ਸੋ ਅੱਜ ਅੱਜ ਵਾਕਈ ਲੋੜ ਹੈ ਵੀ ਇੱਕ ਦੂਜੇ ਦੇ ਸਹਾਰਾ ਬਣਨ ਦੀ।
ਹਾਂਜੀ ਹਾਂਜੀ।
ਹੂੰ ਤੇ ਲੋਕ ਮਦਦ ਕਰਦੇ ਇੱਕ ਦੂਜੇ ਦੀ ਫਿਰ?
ਹਾਂਜੀ, ਕਰਦੇ, ਬਹੁਤ ਕਰਦੇ ਆ।
ਹੂੰ
ਸਾਰੇ ਦਿੰਦੇ ਸਹਿਯੋਗ।
ਅੱਛਾ, ਹੁਣ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਤੁਹਾਨੂੰ?
ਨਹੀਂ ਨਹੀਂ।
ਸੋ ਇਹ ਘਰ ਛੱਡਣਾ ਬੜਾ ਔਖਾ ਹੁੰਦਾ ਹੈ। ਉਧਰਲੇ ਪਾਸੇ ਹੋਰ ਵੀ ਕਾਫੀ ਪਰਿਵਾਰ ਜਿਹੜੇ ਆ ਉਹ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ, ਇੱਧਰ ਨੂੰ ਮੂੰਹ ਕਰੋ।
ਭਰਾ
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ।
ਠੀਕ ਠਾਕ ਹੋ? ਸਿਹਤਾਂ ਠੀਕ ਨੇ?
ਹਾਂ, ਠੀਕ ਠੀਕ ਆ।
ਅੱਛਾ, ਤੇ ਤੁਹਾਡਾ ਵੀ ਘਰ ਪਾ- ਅ, ਪਾਣੀ 'ਚ ਡੁੱਬ ਗਿਆ ਹੈ?
ਹੋਰ? ਹਾਂਜੀ, ਪਾਣੀ 'ਚ ਡੁੱਬ ਗਿਆ ਤੇ ਦੋ ਮੁੰਡਿਆਂ ਦਾ ਘਰ ਪਾਣੀ 'ਚ ਡੁੱਬ ਗਿਆ, ਦੋਵਾਂ ਦਾ ਡੁੱਬ ਗਿਆ।
ਅੱਛਾ, ਦੋਵਾਂ ਮੁੰਡਿਆਂ ਦਾ ਡੁੱਬ ਗਿਆ? ਅੱਛਾ, ਪੈਲੀ ਕਿੰਨੀ ਕੁ ਸੀ?
ਤੇ ਪੈਲੀ ਹੈਗੀ ਛੇ ਸੱਤ ਕਿੱਲੇ, ਤੇ ਪੈਲੀ ਵੀ ਸਾਰਾ ਵੀ ਟਰਾਂਸਫਾਰਮ ਵੀ ਸਾਰਾ ਡਿੱਗ ਡੁੱਗ ਪਿਆ ਤੇ ਸਮਾਨ ਵੀ ਕੋਈ ਨਹੀਂ ਰਿਹਾ, ਸਭ ਰੁੜ ਰੁੜ ਗਿਆ।
ਛੇ ਸੱਤ ਕਿੱਲੇ। ਹੂੰ ਅੱਛਾ। ਹੂੰ
ਤੇ ਹੁਣ ਤਾਂ ਬਹੁਤ ਮੁਸ਼ਕਲ ਗੱਲ ਹੈ ਵੀ ਇੱਥੇ ਗੁਰਦੁਆਰੇ ਬੈਠੇ ਆ।
ਕਿੰਨਾ ਕੁ ਔਖਾ ਸੀ ਘਰ ਛੱਡ ਕੇ ਆਉਣਾ?
ਬੜਾ ਬੜਾ ਔਖਾ ਵੀ, ਬਹੁਤ ਜ਼ਿਆਦਾ ਔਖਾ। ਮਸਾਂ ਮਾਲ ਡੰਗਰ ਕੱਢੇ ਤੇ ਜੀ ਕੱਢੇ ਨੇ ਤੇ ਸਮਾਨ ਜਿਹੜਾ ਸਾਰਾ ਰੁੜ ਗਿਆ।
ਹੂੰ ਹੂੰ ਹੂੰ
ਦੋ ਮੁੰਡਿਆਂ ਦੇ ਘਰ ਸੀ, ਉਹ ਵੀ ਰੁੜ ਗਏ ਤੇ ਸਮਾਨ ਨਹੀਂ ਕੋਈ ਵੀ ਨਿਕਲਿਆ ਨਹੀਂ।
ਹੂੰ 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 ਹੁਣ ਆਉਣ ਵਾਲੇ ਸਮੇਂ 'ਚ ਫੇਰ ਮੁਸ਼ਕਲਾਂ ਵਧਣਗੀਆਂ, ਕਿਉਂਕਿ ਜਦੋਂ ਪਾਣੀ ਲੱਥੂਗਾ ਉਹ ਨਾ ਉਹ ਸਮਾਨ ਬਚਣਾ ਤੇ ਘਰ ਨੂੰ ਵੀ ਤਰੇੜਾਂ ਪੈ ਜਾਣੀਆਂ, ਜ਼ਮੀਨ ਬਹਿ ਜਾਣੀ।
ਹਾਂਜੀ। ਨਾ ਨਾ, ਨਹੀਂ ਨਹੀਂ, ਹਾਂ, ਢਹਿ ਗਏ ਨੇ, ਢਹਿ ਗਏ, ਢਹਿ ਗਏ, ਰੁੜ ਗਿਆ ਸਮਾਨ ਤੇ ਬਥੇਰਾ ਪੈਸੇ।
ਘਰ ਵੀ ਪੈ ਕਿੰਨੇ ਕੁ ਪੈਸੇ ਲਾਏ ਸੀ ਘਰ ਤੇ? ਘਰ ਕਿੱਡਾ ਕੁ ਵੱਡਾ ਸੀਗਾ? ਬਹੁਤ ਵੱਡਾ ਘਰ ਸੀਗਾ?
ਨਹੀਂ, ਵਾਹਵਾ ਸੀ ਵੀ ਐਵੇਂ ਦੋ ਦੋ ਕਮਰੇ ਪਾਏ ਸੀ ਤੇ ਵੀ ਚੱਲ ਆਪਦਾ ਗੁਜ਼ਾਰੇ ਜੋਗਾ ਪਾਏ ਸੀ ਆਪਦੇ, ਤੇ ਉਹ ਵੀ ਰੁੜ ਗਏ ਨੇ ਦੋ ਮੁੰਡਿਆਂ ਦੇ, ਤੇ ਹੁਣ ਬਹੁਤ ਔਖਾ ਸਮਾਂ, ਔਖਾ।
ਦੋ ਦੋ ਕਮਰੇ ਹੈਗੇ ਸੀ, ਗੁਜ਼ਾਰੇ ਜੋਗਾ ਹੈਗਾ ਸੀਗਾ। ਹੂੰ ਹੂੰ ਉਹ ਸਿਆਣੇ ਬਜ਼ੁਰਗ ਆਂਹਦੇ ਹੁੰਦੇ, ਕਹਿੰਦੇ ਵੀ ਖੁਰਾ ਨਹੀਂ ਬਣਦਾ ਤੇ ਕਮਰਾ ਬਣਾਉਣਾ ਤੇ ਬਹੁਤ ਔਖੀ ਗੱਲ ਹੈ ਨਾ।
ਕਮਰਾ ਕਮਰਾ ਬਣਾਉਣਾ ਬੜਾ ਔਖਾ।
ਹੂੰ
ਮੁੰਡੇ ਵਿਚਾਰੇ, ਤੈਨੂੰ ਪਤਾ ਪੈਲੀਆਂ ਚ ਛੇ ਮਹੀਨੇ ਤਾਂ ਦਰਿਆ ਆ ਜਾਂਦਾ, ਤੇ ਕੀ ਕਰਨਾ? ਛੇ ਮਹੀਨੇ ਪਾਣੀ ਆ ਜਾਂਦਾ, ਇੱਕ ਫਸਲ ਬਚਦੀ, ਇੱਕ ਫਸਲ ਨਾਲ ਕੀ ਬਣਦਾ?
ਹੂੰ ਹੂੰ ਤੇ ਪਹਿਲਾਂ ਦੋ ਹਜ਼ਾਰ ਤੇਈ ਚ ਵੀ ਇਦਾਂ ਹੀ ਹੋਇਆ ਹੋਣਾ, ਜਿਹੜਾ ਦੋ ਸਾਲ ਪਹਿਲਾਂ ਆਇਆ ਸੀਗਾ, ਉਦੋਂ ਵੀ ਡੁੱਬ ਗਈ ਫਸਲ,
ਹਾਂ। ਹਾਂਜੀ, ਇਸ ਤਰ੍ਹਾਂ ਹੀ ਹੋਇਆ ਸੀ। ਹਾਂਜੀ ਹਾਂਜੀ, ਉਦੋਂ ਵੀ ਡੁੱਬ ਗਈ, ਉਦੋਂ ਘਰ ਬਚ ਗਏ ਸੀ।
ਘਰ ਬਚ ਗਏ ਸੀ। ਇਹ ਕੀ ਪਾਣੀ ਜ਼ਿਆਦਾ ਆਇਆ ਅੱਗੇ ਨੂੰ?
ਘਰ ਬਚ ਗਏ। ਐਤਕੀ ਜ਼ਿਆਦਾ ਆਇਆ, ਅੱਗੇ ਸਮਾਨ ਵੀ ਬਚ ਗਿਆ ਸੀ, ਘਰ ਵੀ ਬਚ ਗਿਆ ਸੀ, ਤੇ ਟਰਾਂਸਫਾਰਮ ਵੀ ਸਾਡੇ ਪੈਲੀ ਚੋਂ ਵੀ ਨੁਕਸਾਨ ਨਹੀਂ ਕੋਈ ਵੀ ਹੋਇਆ।
ਹੂੰ ਹੂੰ ਹੂੰ
ਤੇ ਐਤਕੀ ਬਹੁਤ ਨੁਕਸਾਨ ਜ਼ਿਆਦਾ ਹੋਇਆ ਘਰ ਦਾ ਵੀ, ਤੇ ਬਹੁਤ ਟਰਾਂਸਫਾਰਮ ਡਿੱਗ ਪਿਆ।
ਅੱਛਾ, ਜਦੋਂ ਮੰਤਰੀ ਸਾਹਿਬ ਆਉਂਦੇ ਆ ਇੱਥੇ ਤੁਹਾਨੂੰ ਮਿਲ ਕੇ ਜਾਂਦੇ ਆ?
ਹਾਂਜੀ ਹਾਂਜੀ, ਮਿਲ ਕੇ ਜਾਂਦੇ ਨੇ, ਤੇ ਉਹ ਤੇ ਵੀ ਆਪ ਹੀ ਦੱਸਦੇ ਨੇ ਵੀ ਬਹੁਤ ਔਖਾ ਸਮਾਂ ਚੱਲਣ ਡਿਆ ਹੁਣ, ਵੀ ਘਰ ਹੋਊ ਤੇ ਘਰੇ ਜਾਣਾ।
ਹੂੰ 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 ਬਿਲਕੁਲ, ਘਰ ਘਰ ਤੋਂ ਬਿਨਾਂ ਕਿੱਥੇ ਜਾਵਾਂਗੇ?
ਹਾਂ, ਘਰ ਦਾ ਸਮਾਂ ਹੋਊ ਤੇ ਘਰੇ ਜਾਣਾ।
ਹੂੰ
ਤੇ ਇਹੀ ਤੇ ਸਾਡੀ ਤੇ ਇਹੋ ਆ ਵੀ ਚਲੋ ਸਾਨੂੰ ਕੋਈ ਵੀ ਹੋਰ ਨਹੀਂ ਕੋਈ ਦਿੱਕਤ, ਚਲੋ ਥਾਂ ਥੂ ਮਿਲ ਜੇ ਤਾਂ ਅਸੀਂ ਆਪਦਾ ਪਾ ਕੇ ਕੋਈ ਕਮਰੇ ਬਹਿ ਜਾਈਏ, ਤੇ ਚਲੋ ਇੰਨੀ ਬੜੀ ਸ਼ਾਬਾਸ਼ ਏ।
ਹੂੰ ਹੂੰ ਹੂੰ
ਤੇ ਵੱਡੀ ਗੱਲ ਸਾਨੂੰ ਥਾਂ ਥਿੱਥੇ ਦੀ ਆ।
ਹੂੰ ਆ ਆ ਬੱਚੇ ਤੁਹਾਡੇ ਨੇ?
ਹਾਂ ਹਾਂਜੀ, ਇਹ ਸਾਡਾ ਹੀ ਆ।
ਇਹ ਪੋਤਰੇ ਆ? ਇਹ ਵੀ ਪੋਤਰਾ ਹੈ?
ਇਹ ਪੁੱਤਰ ਇਹ ਉਧਰ ਆ, ਆਵੇ ਆ ਪੁੱਤਰ ਹੀ ਆ, ਮੁੰਡੇ ਆ।
ਇਹ ਉਹਨਾਂ ਦਾ? ਅੱਛਾ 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 ਅੱਛਾ। ਆ ਨਿੱਕੇ ਨਿੱਕੇ ਆ, ਉਹ ਪੋਤਰੀਆਂ ਤੁਹਾਡੀਆਂ?
ਆ ਹਾਂਜੀ, ਉਹ ਪੋਤਰੀਆਂ।
ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਛੋਟੇ ਛੋਟੇ ਬੱਚੇ ਨੇ, ਘਰ ਛੱਡਣਾ। ਕੋਈ ਨਹੀਂ ਪੁੱਤ, ਕੋਈ ਨਹੀਂ, ਉਰੇ ਆਓ, ਉਰੇ ਆਓ, ਆਪਾਂ ਨਾ ਗੱਲ ਕਰਦੇ ਹਾਂ। ਅੱਛਾ, ਮੈਂ ਜਦੋਂ ਘਰੋਂ ਆਏ ਸੀਗੇ, ਗੱਲ ਸੁਣੋ, ਇੱਧਰ ਆ। ਆ ਚੱਲ, ਕਿਹੜੀ ਕਲਾਸ ਪੜ੍ਹਦੇ ਇਹਨਾਂ ਦੱਸ ਦੇ ਮੈਨੂੰ, ਕਿਹੜੀ ਕਲਾਸ ਪੜ੍ਹਦੇ?
ਫਿਫਥ ਕਲਾਸ 'ਚ।
ਫਿਫਥ ਕਲਾਸ ਪੜ੍ਹਦੇ ਹੋ?
ਹਾਂਜੀ।
ਤੇ ਘਰ 'ਚ ਕਿਹੜੀ ਕਿਹੜੀ ਚੀਜ਼ ਰਹਿ ਗਈ ਆ ਤੇ ਕਿਹੜੀ ਚੀਜ਼ ਲਿਆਉਣੀ ਸੀ ਹੋਰ?
ਕੋਈ ਵੀ ਨਹੀਂ ਰਹਿ ਗਈ।
ਅੱਛਾ, ਕੋਈ ਨਹੀਂ ਰਹਿ ਗਈ। ਸਮਾਨ ਘਰੇ ਹੀ ਆ?
ਹਾਂਜੀ, ਨਹੀਂ।
ਸਮਾਨ ਨਹੀਂ ਘਰੇਗਾ?
ਰੁੜ ਗਿਆ ਹੈ।
ਰੁੜ ਗਿਆ ਸਮਾਨ?
ਹਾਂਜੀ।
ਤੇ ਜੀ ਕਰਦਾ ਹੁਣ ਘਰ ਜਾਣ ਨੂੰ?
ਹਾਂਜੀ।
ਅੱਛਾ, ਤੇ ਘਰ ਤਾਂ ਜੇ ਪਾਣੀ ਬੜਾ ਆਇਆ ਤੇ ਫਿਰ ਕਿੱਦਾਂ ਜਾਵਾਂਗੇ ਆਪਾਂ?
ਜਦੋਂ ਲੱਥ ਗਿਆ ਤੇ ਚਲ ਜਾਣਾ।
ਜਦੋਂ ਲੱਥ ਜਾਓ ਉਦੋਂ ਜਾਓਗੇ?
ਹਾਂਜੀ।
ਤੇ ਉਦੋਂ ਬਾਅਦ ਜਿੱਦਣ, ਕਿੰਨੇ ਦਿਨ ਹੋ ਗਏ ਤਾਂ ਉੱਠ ਕੇ ਖੜੇ ਹੋ, ਉੱਠ ਕੇ ਖੜੇ ਹੋ। ਜਦੋਂ ਜਦੋਂ ਇੱਥੋਂ ਆਪਾਂ ਆਏ ਸੀਗੇ ਘਰੋਂ, ਕਿੰਨੇ ਦਿਨ ਹੋ ਗਏ ਹੁਣ ਇੱਥੇ ਬੈਠਿਆਂ ਨੂੰ?
ਮਹੀਨਾ ਹੋ ਗਿਆ।
ਮਹੀਨਾ ਹੋ ਗਿਆ?
ਹਾਂਜੀ।
ਹੁਣ ਜਾਣਾ ਘਰ?
ਹਾਂਜੀ।
ਇੱਥੇ ਦਿਲ ਲੱਗਾ?
ਨਹੀਂ।
ਨਹੀਂ ਲੱਗਾ। ਸੋ ਇਹ ਬੱਚਿਆਂ ਦਾ ਬੜਾ ਔਖਾ ਹੈ। ਬੱਚੇ ਚਲੋ ਅ, ਆਪਣਾ ਦਿਲ ਦੱਸ ਨਹੀਂ ਸਕਦੇ, ਪਰ ਅੰਦਰੋਂ ਹਰ ਕੋਈ ਦੁਖੀ ਹੁੰਦਾ ਹੈ ਤੇ ਆਪਣਾ ਦੁੱਖ ਦੱਸਣਾ ਜਿਹੜਾ ਕਿਸੇ ਨੂੰ ਬਹੁਤ ਔਖਾ। ਆਪਣੇ ਨਾਲ ਵੀਰ ਜੀ ਵੀ ਜੁੜ ਰਹੇ ਨੇ, ਆਪਾਂ ਇਹਨਾਂ ਨਾਲ ਵੀ। ਖੜੇ ਜੋ ਮਾੜੇ ਜੀ। ਬਾਈ ਜੀ, ਕਿਵੇਂ ਦੇਖ ਰਹੇ ਹੋ? ਉੱਠ ਕੇ ਖਲੋ ਜਾਓ ਮਾੜੇ ਜੀ।
ਹਾਂਜੀ।
ਕਿਵੇਂ ਦੇਖ ਰਹੇ ਹੋ ਸਾਰਾ ਕੁਝ ਝੱਲਣਾ, ਘਰ ਛ- ਛੱਡ ਕੇ, ਹਨਾ?
ਮੈਂ ਨਾ ਸਾਰਾ ਬੜਾ ਹੀ ਬੁਰੇ ਹਾਲ ਹੈ, ਪੁੱਛ ਹੀ ਕੁਛ ਨਾ ਮੇਰੇ ਮੇਰੇ ਹੀ ਆ ਸਮਝ ਲਓ ਤੁਸੀਂ, ਮੇਰੇ ਤਾਏ ਦਾ ਮੁੰਡਾ ਆਈ ਹੈ ਲੜਕਾ।
ਇਹ ਬੱਚੇ ਤੁਹਾਡੇ ਆ? ਭਰਾ ਦੇ ਆ, ਤਾਏ ਦਾ ਮੁੰਡਾ।
ਹਾਂਜੀ, ਮੇਰੀ ਚਲੋ ਜ਼ਮੀਨ ਇੱਥੇ ਆ, ਪਰ ਮੇਰੀ ਜਗ੍ਹਾ ਉੱਧਰ ਆ ਤੇ ਇਹ ਇੱਥੇ ਹੀ ਰਹਿੰਦੇ ਆ ਪੈਲੀ 'ਚ ਹੀ।
ਚਲੋ ਆਪਣੇ ਹੋਏ। ਅੱਛਾ, ਪੈਲੀ 'ਚ ਹੀ ਰਹਿੰਦੇ,
ਇਹਨਾਂ ਦਾ ਵਿਚਾਰਿਆਂ ਦਾ ਸਾਰਾ ਕੁਛ ਹੀ ਰੋੜ ਕੇ ਲੈ ਗਿਆ।
ਸਾਰਾ ਕੁਝ ਰੁੜ ਗਿਆ।
ਆਵੇ ਤੁਹਾਨੂੰ ਇੱਥੋਂ ਚੜ੍ਹ ਕੇ ਸਾਹਮਣੇ ਦੀਦਾ ਹੈ। ਮੈਂ ਨਾ ਨਾ ਵਿਚਾਰਾ ਸਮਾਨ ਹੀ ਕੱਢਿਆ ਗਿਆ।
ਹਾਂ, ਉੱਥੋਂ ਮੈਂ ਵੇਖਿਆ। ਹੂੰ।
ਮੈਨੂੰ ਤੇ ਅੱਜ ਪਤਾ ਲੱਗਾ ਵੀ ਆਂਦੇ ਬੰਨ ਇੱਥੋਂ ਟੁੱਟ ਗਿਆ ਗੁਪਤਸਰ ਗੁਰਦੁਆਰੇ ਲਾਗੋਂ, ਕੋਈ ਬੰਦੇ ਨੇ ਝੂਠ ਹੀ ਮਾਰਦਾ।
ਅੱਛਾ। ਹਾਂ।
ਮੇਰੇ ਕੋਲੇ ਸਕੂਲ ਵਾਲੀ ਵੈਨ ਆ, ਗੱਡੀ ਆ, ਤੇ ਮੈਂ ਭਜਾ ਕੇ ਲਿਆ, ਮੈਂ ਦਵਾ ਦਵਾ ਉਹਨਾਂ ਨੂੰ ਚੜਾ ਲਿਆਵਾਂ ਵੀ ਕਿਤੇ ਉਹ ਨਾ ਹੁੰਦੀ ਹੈ ਵਿਚਾਰੇ ਵੀ ਕਿਤੇ ਰੋੜੀ ਨਾ ਜਾਣ, ਵੀ ਬੰਨ ਆ ਜੋ ਟੁੱਟ ਗਿਆ ਤੇ ਕਿੱਧਰ ਨੂੰ ਜਾਣਗੇ।
ਹੂੰ। ਔਖਾ ਹੋ ਜੂ। ਹਾਂ, ਛੋਟੇ ਛੋਟੇ ਬੱਚੇ ਨਾਲ, ਹਨਾ? ਬਿਲਕੁਲ।
ਤੇ ਚਲੋ ਉਧਰੋਂ ਪੈਲੀ ਜਦੋਂ ਉੱਠ ਕੇ ਇੱਥੇ ਆ ਗਏ ਤੇ ਇੱਥੋਂ ਮੁੜ ਕਿੱਧਰ ਜਾਣਗੇ ਜੇ ਇੱਥੋਂ ਟੁੱਟ ਗਿਆ ਇਹਨੂੰ।
ਹੂੰ ਹੂੰ। ਸਹੀ ਹੈ।
ਮੈਂ ਨਾ ਬੁਰੇ ਹਾਲ ਪੁੱਛੀ ਕੁਛ ਨਾ ਭਰਾਵਾ ਇਹਨਾਂ ਦੇ।
ਹੂੰ।
ਹਾਂ, ਨਾ ਕੋਈ ਨਹੀਂ ਹਾਲੀ ਕੋਈ ਨਹੀਂ ਆਇਆ ਬੌੜਿਆ ਹੀ ਆਹ ਸਗੋਂ ਜਿਹੜੇ ਵਿਚਾਰੇ ਆਪਣੇ ਆ ਘਰੇਲੂ ਬੰਦੇ, ਉਹ ਮਾੜਾ ਮੋੜ ਸਮਾਨ ਦੇ ਕੇ ਗਏ, ਬਾਕੀ ਸਰਕਾਰ ਕੋਈ ਨਹੀਂ ਇੱਥੇ ਕੋਈ ਬੌੜਿਆ ਸਰਕਾਰ ਦਾ ਬੰਦਾ।
ਕੋਈ ਸਰਕਾਰ ਸਹਿਯੋਗ ਕਰ ਰਹੀ ਹੈ, ਕੋਈ ਮਦਦ ਮਦਦ? ਹੂੰ।
ਹਾਂ,
ਅੱਛਾ, ਜਿਹੜਾ ਰਾਤ ਨੂੰ ਲੰਗਰ ਪੱਕਦਾ ਉਹ ਗੁਰਦੁਆਰੇ ਦੀ ਸੇਵਾ
ਗੁਰਦੁਆਰੇ ਦਾ ਹੀ ਸੇਵਾ। ਹਾਂਜੀ, ਗੁਰਦੁਆਰੇ ਦੀ ਸੇਵਾ।
ਆਪੇ ਪਕਾਉਂਦੇ ਆ?
ਹਾਂਜੀ, ਆਪੇ ਹਾਂਜੀ, ਘਰ ਵਰਗੀ ਜੇ ਸ਼ਰਧਾ ਹੈਗੀ ਨਾਲ ਲਾ ਪਈਦਾ, ਨਹੀਂ ਤੇ ਪੱਕੇ ਪਕਾਏ ਮਿਲ ਜਾਂਦੇ।
ਘਰ ਵਰਗੀ ਚਲੋ ਇਹ ਤੇ ਰੋਟੀ ਤੇ ਬਣਨੀ। ਹਾਂ, ਮਿਲ ਜਾਂਦੇ ਆ।
ਹਾਂ ਹਾਂ, ਇੰਨੀ ਕੁ ਸਹੂਲਤ ਹੈਗੀ ਇੱਥੇ।
ਹੂੰ ਹੂੰ। ਸੋ ਕਿਤੇ ਨਾ ਕਿਤੇ ਇਹ ਸਮਾਂ ਜਿਹੜਾ ਵਾ, ਕਹਿੰਦੇ ਜੇ ਚੰਗੇ ਦਿਨ ਨਹੀਂ ਰਹੇ ਤੇ ਮਾੜੇ ਵੀ ਨਹੀਂ ਰਹਿਣੇ।
ਹਾਂਜੀ।
ਸੋ ਇਹ ਛੋਟੇ ਛੋਟੇ ਬੱਚੇ ਨੇ, ਤੁਸੀਂ ਵੇਖ ਸਕਦੇ ਹੋ। ਇੱਕ ਵਾਰੀ ਉਧਰ ਵੀ ਤਸਵੀਰ ਦਿਖਾ ਦਿਓ ਕਿ ਪਰਿਵਾਰ ਆਪਸ ਵਿੱਚ ਬੈਠੇ ਨੇ, ਗੱਲਾਂ ਬਾਤਾਂ ਕਰ ਰਹੇ ਨੇ। ਸਮਾਂ ਆ ਗਿਆ, ਮੈਂ ਤੁਹਾਡੇ ਕੋਲ ਆ ਗਿਆ, ਮੈਂ ਆ ਗਿਆ, ਆ ਗਿਆ ਬਾਪੂ ਜੀ। ਹਾਂ, ਦੱਸੋ ਹੁਣ ਕੀ ਕਹਿਣਾ ਚਾਹੁੰਦੇ ਹੋ? ਹੁਣ ਦੱਸੋ, ਉੱਠ ਕੇ ਖੜੇ ਹੋ। ਹਾਂਜੀ, ਬੋਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਇੱਕ ਮਹੀਨਾ ਹੋ ਗਿਆ ਸਾਨੂੰ ਖਰਾਬ ਹੁੰਦਿਆਂ ਨੂੰ, ਵੀ ਇੱਕ ਮਹੀਨੇ ਤੋਂ ਆ ਘਰੋਂ ਬੇਘਰ ਹੋ ਕੇ ਬੈਠੇ ਅਸੀਂ ਅਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਪਈ ਆ।
ਹੂੰ ਹੂੰ
ਪੈਲੀ ਦਾ ਵੀ ਰੋੜ ਇੰਨਾ ਮਾਲ ਦੀਆਂ ਜਿਹੜੀਆਂ ਛੰਨਾਂ ਪਾਈਆਂ ਹੋਈਆਂ ਸੀ ਸਾਡੇ ਕੋਲੇ, ਘੱਟੋ ਘੱਟ ਤੀਹ ਪੈਂਤੀ ਗਾਈਆਂ ਸੇਵਾ ਵਾਲੀਆਂ, ਜਿਹੜੀ ਅਸੀਂ ਅਵਾਰਾ ਪਸ਼ੂ ਫੜ ਕੇ ਸੇਵਾ ਕਰਦੇ ਹਾਂ।
ਹੂੰ। ਅੱਛਾ, ਕਿੰਨੇ?
ਹਾਂਜੀ, ਹੈਗੀਆਂ ਤੀਹ ਤੋਂ ਪੈਂਤੀ ਵੀ ਗਾਵਾਂ ਸਾਡੇ ਕੋਲੇ।
ਹੁਣ ਕਿੱਥੇ ਆਓ?
ਹੁਣ ਆਵੇ ਇੱਥੇ ਬੰਨ੍ਹ 'ਤੇ ਬੱਝੀਆਂ ਵਾ, ਕੁਛ ਬਾਬਿਆਂ ਦੇ ਅੰਦਰ ਖੁਰਲੀ 'ਤੇ ਬੱਧੀਆਂ ਨੇ, ਪੱਠੇ ਖਵਾ ਕੇ ਕੋਈ ਅੰਦਰ ਕੀਤੀ ਜਾਂਦੇ, ਕੋਈ ਬਾਹਰ ਕਿਤੇ ਟਾਈਮ ਪਾਸ ਕਰਾਉਂਦੇ ਪਏ।
ਬੰਨ ਤੇ ਬਚੀਆਂ ਨੇ। ਅੱਛਾ। ਹਾਂ।
ਉਹਨਾਂ ਦਾ ਮਾ ਥਾਂ ਵੀ ਰੁੜ ਗਿਆ ਵਾ, ਆਪਦਾ ਵੀ ਥਾਂ ਰੁੜ ਗਿਆ, ਬੱਚਿਆਂ ਦੇ ਕੱਪੜੇ ਵੀ ਰੁੜ ਗਏ ਆ। ਕੋਈ ਚੀਜ਼ ਜਿੰਨੀ ਘਰ ਦੀ ਵਰਤੋਂ ਸਾਰੀ ਸਾਥੋਂ ਕੱਢੀ ਨਹੀਂ ਗਈ, ਰੁੜ ਗਈ ਆ।
ਹੂੰ
ਅਤੇ ਹੁਣ ਬਹੁਤ ਮੁਸ਼ਕਲ ਹੋਇਆ ਪਿਆ। ਹੁਣ ਜਦੋਂ ਹੁਣ ਪਾਣੀ ਦੇ ਲਾਈਨ ਜਿਹੜੀ ਕਰੰਟ ਸੀ, ਮੰਨ ਲਾ ਟਰਾਂਸਫਾਰਮ, ਉਹ ਵੀ ਰੁੜ ਗਿਆ ਸਾਡਾ।
ਹੂੰ।
ਤੇ ਕੋਈ ਆਸਰਾ ਨਹੀਂ ਰਹਿ ਗਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ ਤੁਹਾਡਾ ਜੇ ਆਪਣਾ ਇਕੱਲੇ ਤੁਹਾਡੇ ਘਰ ਦਾ ਗਿਣੀਏ?
ਨੁਕਸਾਨ ਤਾਂ ਜੀ ਬਹੁਤ ਹੋਇਆ ਜੀ, ਨੁਕਸਾਨ ਤਾਂ ਅਸੀਂ ਦੱਸੋ।
ਪੈਲੀ ਪੂਲੀ ਵੀ ਹੈਗੀ ਤੁਹਾਡੇ ਕੋਲ?
ਹਾਂਜੀ, ਪੈਲੀ ਵੀ ਹੈਗੀ ਸੀ ਜੀ।
ਕਿੰਨੀ ਕੁ ਪੈਲੀ ਸੀ?
ਪੈਲੀ ਹੈਗੀ ਸਾਡੇ ਕੋਲ ਸੱਤ ਕਿੱਲੇ ਥਾਂ ਹੈਗਾ ਜੀ, ਤਿੰਨਾਂ ਭਰਾਵਾਂ ਕੋਲ।
ਸੱਤ ਕਿੱਲੇ ਥਾਂ ਸਾਰਾ ਰੁੜ ਗਿਆ।
ਇੰਨਾ ਪਰਾਂ।
ਹੁਣ ਰੁੜਨ ਦਾ ਤੇ ਹੁਣ ਇਹ ਵੇਖੋ, ਪਾਣੀ ਦਾ ਰੋੜ ਬਹੁਤ ਚੱਲਦਾ ਪਿਆ ਜੀ ਉੱਥੇ, ਪਾਣੀ ਤਾਰੂ ਹੀ ਤਾਰੂ ਹੀ ਚੱਲਦਾ, ਤਾਰੂ ਹੀ ਚੱਲਦਾ ਪਿਆ ਤੇ ਫਸਲ ਵੀ ਨਹੀਂ ਬਚਣੀ ਤੇ ਕਮਰੇ ਵੀ ਉਹਦੇ ਜਿਹੜਾ ਘਰ ਬਣਾਇਆ ਸੀ ਉਹ ਵੀ ਰੋੜ ਕੇ ਲੈ ਗਿਆ ਵਾ।
ਨਹੀਂ, ਫਸਲ ਤੇ ਬਚਣੀ ਨਹੀਂ, ਉਹ ਤਾਂ ਪਤਾ ਹੀ ਹੈ। ਹਾਂ, ਉਹ ਵੀ ਰੋੜ ਕੇ ਲੈ।
ਹੁਣ ਸਗੋਂ ਜਿਹੜੇ ਸਰ ਆਸੇ ਪਾਸੋਂ ਲੋਕ ਆਉਂਦੇ ਇੱਥੇ, ਵੇਖ ਲਓ ਕੀ ਹਾਲ
ਤੇ ਅੱਗੋਂ ਹੁਣ ਆਪਾਂ ਵੇਖ ਸਕਦੇ ਹਾਂ।
ਹੂੰ,
ਹੋਣ ਡਿਆ,
ਹਾਂਜੀ
ਮੈਂ ਸੁਣਿਆ ਆਇਆ ਗੱਲ।
ਜਿਨ੍ਹਾਂ ਦਾ ਕੁਛ ਹੋਇਆ ਹੀ ਨਹੀਂਗਾ,
ਹਾਂਜੀ, ਬਹੁਤ ਜ਼ਿਆਦਾ ਵੀ
ਹੂੰ,
ਤੇ ਜਿਹੜੇ ਵਿਚਾਰਿਆਂ ਦਾ ਹੋਇਆ ਉਹ ਚੁੱਪ ਕਰਕੇ ਇੱਥੇ ਆਣ ਕੇ ਬੈਠੇ ਆ।
ਮੰਨ ਲਓ ਨੁਕਸਾਨ ਹੋ ਗਿਆ ਵਾ।
ਮੁਸ਼ਕਲਾਂ ਨੇ। ਹੁਣ ਕੀ ਮੰਗ ਕੀ ਕਰਦੇ ਹੋ ਵੀ ਕਿਹੜੀ ਚੀਜ਼ ਤੁਹਾਡੇ ਕੋਲ ਪਹੁੰਚਣੀ ਚਾਹੀਦੀ ਹੈ, ਕਿਹੜੀ ਚੀਜ਼ ਨਹੀਂ ਪਹੁੰਚ ਰਹੀ?
ਹਾਂਜੀ, ਇਹ ਮੰਗ ਤਾਂ ਅਸੀਂ ਇਹ ਕਰਦੇ ਹਾਂ ਕਿ ਜੇ ਸਾਡਾ ਹੁਣ ਜਿਵੇਂ ਘਰ ਰੁੜ ਗਿਆ ਵਾ, ਇੱਕ ਸਾਨੂੰ ਘਰ ਘਰ ਮੰਨ ਲਾ ਬਣਾ ਕੇ ਦਿੱਤਾ ਜਾਵੇ ਜਿਹਦੇ ਬੱਚੇ ਰਹਿ ਸਕਣ।
ਹੂੰ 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 ਹੂੰ
ਇੱਕ ਅਗਾਂਹ ਸਾਡੀ ਪੈਲੀ ਆ, ਪੈਲੀ ਸਾਨੂੰ ਬਣਾ ਕੇ ਦਿੱਤੀ ਜਾਵੇ, ਰੇਤਾ ਪੈ ਕੇ ਉਹ ਕੱਢ ਜੇ, ਇੱਕ ਸਾਡਾ ਕਨੈਕਸ਼ਨ ਖੜ੍ਹਾ ਹੋਣਾ ਚਾਹੀਦਾ।
ਹੂੰ ਇੱਕ ਨਾ ਇੱਥੋਂ ਦਾ ਅਤਾ ਪਤਾ ਦੱਸ ਦਿਓ ਵੀ ਇਸ ਜਗ੍ਹਾ ਤੇ ਅਸੀਂ ਬੈਠੇ ਆ ਤੇ ਆਹ ਸਾਡਾ ਪਿੰਡ ਆ।
ਇਹ ਜੀ ਮੁੱਠਿਆਂ ਵਾਲੇ ਦਾ ਜ਼ੀਰੋ ਲਾਈਨ 'ਤੇ ਪੈਂਦਾ ਜੀ।
ਹੂੰ,
ਢਾਬਸਰ ਗੁਰਦੁਆਰੇ ਦੇ ਕੋਲ।
ਢਾਬ ਗੁਪਤਸਰ, ਗੁਪਤਸਰ ਗੁਰਦੁਆਰੇ।
ਗੁਪਤਸਰ ਗੁਰਦੁਆਰਾ।
ਹਾਂਜੀ, ਮੁੱਠਿਆਂ ਵਾਲੀ ਸਾਈਡ ਜ਼ੀਰੋ ਲਾਈਨ ਵੜ ਕੇ ਵੱਜਦਾ ਏ।
ਹਾਂ ਜੀ,
ਹਾਂਜੀ, ਜ਼ੀਰੋ ਲਾਈਨ ਹੀ ਆ ਡੈਡੀ।
ਜੋ ਇਹ ਬਿਲਕੁਲ ਦਰਿਆ ਦੇ ਕੰਢੇ ਤੇ ਤੇ ਇਹ ਗੁਰਦੁਆਰਾ ਗੁਪਤਸਰ ਹੈ ਤੇ ਇਸ ਜਗ੍ਹਾ ਤੇ ਪਰਿਵਾਰ ਕਾਫੀ ਬੈਠੇ ਨੇ। ਇਸ ਪਰਿਵਾਰ ਨੂੰ, ਇਹਨਾਂ ਪਰਿਵਾਰਾਂ ਨੂੰ ਆ ਕੇ ਮਿਲ ਕੇ ਤੁਸੀਂ ਇਹਨਾਂ ਦੇ ਦੁੱਖ ਸੁਣ ਸਕਦੇ ਹੋ। ਮਾਤਾ ਜੀ, ਕਿੰਨਾ ਕੁ ਔਖਾ ਘਰ ਛੱਡ ਕੇ ਆਉਣਾ?
ਬੜਾ ਔਖਾ ਪੁੱਤ, ਬੜਾ ਔਖਾ ਆ। ਹੈਂ, ਬੱਚੇ ਜਿਹੜੇ ਪਾਸੇ ਕੱਢੇ ਨੇ, ਹੈਂ, ਤੇ ਪਹਿਲੀ ਜਿਹੜੀ ਪਾਰ ਆ ਕੁਛ ਤੇ ਉਹ ਵੀ ਡੁੱਬੀ ਪਈ ਆ, ਤੇ ਜਿਹੜੇ ਇੱਧਰ ਆਵੇ ਤੁਹਾਨੂੰ ਸਾਹਮਣੇ ਦੱਸਣ ਡਈ ਆ ਵੀ ਉਸੇ ਤਾਂ ਡੁੱਬੀ ਪਈ ਆ।
ਹੂੰ, ਹਾਂ,
ਹੈਂ, ਹੁਣ ਗਾਂਹ ਹਿਸਾਬ ਨਾਲ ਜੇ ਬੱਚੇ ਵੀ ਕਿਸ ਹਿਸਾਬ ਤੇ ਪਾਲਣੇ, ਜੇ ਬਾਹਰ ਕੋ ਹੋਊ ਤਾਂ ਪਾਲਾਂਗੇ ਆਪਾਂ।
ਹੂੰ,
ਹਾਂ ਹੈਂ, ਤੇ ਜੇ ਬਾਹਰ ਨਾ ਹੋਊ ਤਾਂ ਬੱਚੇ ਕਾਹਦੇ ਨਾਲ?
ਬਿਲਕੁਲ ਜੀ, ਬਿਲਕੁਲ।
ਪੜ੍ਹਾਈਆਂ ਦੇ ਬੜੇ ਖਰਚੇ ਨੇ ਆ, ਪੜ੍ਹਾਈਆਂ ਦੇ ਖਰਚੇ ਨੇ, ਗਾਂਹ ਵੀ ਖਾਦ ਤੋਂ ਔਖੇ ਆ।
ਹੂੰ
ਹਾਂ, ਗੁਰਦੁਆਰੇ ਚਲੋ ਜੀ ਪਾਸੇ ਕੀਤੇ ਨੇ, ਆਪ ਗੁਰਦੁਆਰੇ ਆਣ ਕੇ ਬੈਠੇ ਆ, ਕੀ ਕਰਕੇ।
ਹੂੰ ਹੂੰ ਪੈਲੀ ਕਿੰਨੀ ਕੁ ਸੀ ਤੁਹਾਡੇ ਕੋਲ?
ਹਾਂ, ਸਾਡੇ ਕੋਲ ਪਹਿਲੀ ਪਾਰ ਪੰਜ ਕਿੱਲੇ ਆ।
ਅੱਛਾ, ਸਾਰੀ ਡੁੱਬ ਗਈ?
ਆ ਡੁੱਬੀ ਇੱਧਰਲੀ ਆਵੇ ਆਵੇ ਇੱਧਰ ਨਾਲ ਆ ਜਿਹੜੀ ਨਾਲ ਜਾਣ ਡਈ ਹੈ ਨਾ ਸੜਕ ਦੇ ਦਰਿਆ ਦੇ, ਇਹ ਨਾਲ ਸਾਡੀ ਡੁੱਬੀ ਪਈ ਆ।
ਇੱਧਰ ਬਾਹਰ ਵੀ ਹੈਗੀ ਕੋਈ? ਹਾਂ ਹਾਂ ਹਾਂ, ਇਹ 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 ਵੀ ਡੁੱਬ ਗਈ ਆ?
ਇਹ ਸੇਮ ਦੇ ਨਾਲ ਡੁੱਬੀ ਪਈ ਆ।
ਇੱਥੇ ਕਿੰਨੀ ਕੁ ਸੀਗੀ?
ਇੱਥੇ ਸਾਡਾ ਹੈਗਾ ਪੰਜ ਕਿੱਲੇ ਇੱਥੇ ਥਾਂ ਹੈ।
ਪੰਜ ਕਿੱਲੇ ਇੱਥੇ ਤੇ ਪੰਜ ਕਿੱਲੇ ਉੱਥੇ ਜੀ। ਕਿੰਨੇ ਪਰਿਵਾਰ ਦੇ ਜੀ ਜੇ?
ਹਾਂ, ਡੁੱਬੇ। ਅਸੀਂ ਪਰਿਵਾਰ ਦੇ ਹਿਸਾਬ ਨਾਲ ਇੱਕ ਦੇ ਚਾਰ, ਦੋ, ਚਾਰ, ਦੋ ਬੱਚੇ ਨੇ।
ਤੁਹਾਡੇ ਬੇਟੇ ਕਿੰਨੇ ਆ?
ਮੇਰੇ ਦੋ ਬੇਟੇ ਨੇ, ਉਹਨਾਂ ਦਾ ਪਰਿਵਾਰ ਆ, ਬੱਚੇ ਆ ਹੈਗੇ ਨੇ, ਹੈਗੇ ਨੇ, ਹੈਗੇ ਨੇ ਆ।
ਦੋ ਬੇਟੇ, ਉਹਨਾਂ ਦਾ ਗਾਂਹ ਪਰਿਵਾਰ ਆ, ਉਹਨਾਂ ਦੇ ਤਿੰਨ ਤਿੰਨ ਚਾਰ ਚਾਰ ਬੱਚੇ ਹੋਣਗੇ, ਯਾਨੀ ਬਾਰਾਂ ਤੇਰਾਂ ਜੀ ਜੁਆਇੰਟ ਫੈਮਿਲੀ ਆ। ਹਾਂ, ਸਾਰੇ ਇਕੱਠੇ ਰਹਿੰਦੇ ਹੋ ਇੱਕੇ ਚੁੱਲ੍ਹੇ ਤੇ?
ਹਾਂ, ਨਹੀਂ ਨਹੀਂ, ਵੱਖੋ ਵੱਖ ਆ, ਵੱਖੋ ਵੱਖ ਆ।
ਵੱਖੋ ਵੱਖਰਾ।
ਹਾਂ, ਅਸੀਂ ਵੱਡੇ ਵੱਡੇ ਨਾਲ ਆ, ਦੂਜੇ ਛੋਟਾ ਪਰਿਵਾਰ ਨਿੱਕਾ ਵੱਖ ਵੱਖਰਾ ਹੈ।
ਅੱਛਾ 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 ਤੇ ਬਾਪੂ ਜੀ?
ਬਾਪੂ ਜੀ ਵੀ ਹੈਗੇ ਨੇ।
ਅੱਛਾ, ਚੜ੍ਹਦੀ ਕਲਾ 'ਚ ਨੇ?
ਆਹੋ, ਬਾਹਰ ਨਾ, ਚੜ੍ਹਦੀ ਕਲਾ ਚ ਨੇ।
ਅੱਛਾ।
ਹਾਂ, ਐਸੇ ਦੋ ਵੀ ਮਾਰਦੇ ਨਿੰਗਾ ਅਗਲੇ ਹਾਲੀ ਮਾਰ ਵੱਜੀ ਸੀ ਤੇ ਉਦੋਂ ਦਾ ਨਿੰਗਾ ਉੱਠਿਆ ਗਿਆ। ਹਾਂ, ਤੇ ਗਾਂਹ ਜੇ ਜ਼ਿਮੀਂਦਾਰ ਕੋਲ ਕੋਈ ਹੋਊ ਤੇ ਗਾਂਹ ਕਿਸੇ ਬੰਨੇ ਆਪਾਂ ਕੁਛ ਕਰ ਵੀ ਨਹੀਂ ਸਕਦੇ।
ਹੂੰ, ਬਿਲਕੁਲ ਸਹੀ ਹੈ।
ਜ਼ਿਮੀਂਦਾਰ ਦਾ ਦਿਹਾੜੀ ਦਾ ਭਾਵ ਨਹੀਂ ਕਰ ਸਕਦਾ।
ਕਹਿੰਦੇ ਆੜ੍ਹਤੀਆ ਵੀ ਓਨਾ ਚਿਰ ਹੀ ਪੈਸੇ ਦਿੰਦਾ ਜਿੰਨ ਚਿਰ ਫਸਲ ਖੜੀ ਹੈ।
ਫਸਲ ਹੁੰਦਾ ਆ, ਜੇ ਫਸਲ ਨਾ ਹੋਊ ਤਾਂ ਆੜ੍ਹਤੀਏ ਨੇ ਗਾਂਹ ਕਿੱਥੋਂ ਬਾਂਹ ਫੜਨੀ ਆ? ਹਾਂ ਹਾਂ, ਤੇ ਗਾਂਹ ਬੜਾ ਔਖਾ ਆ ਕਰਨਾ।
ਹੂੰ।
ਹਾਂ, ਆ ਗਾਂਹ ਕਣਕ ਬੀਜਣੀ ਬੜੀ ਔਖੀ ਆ।
ਔਖਾ ਹੈ।
ਹਾਂ, ਆ ਵੀ ਇਹ ਕਣਕ ਬੀਜਣੀ ਵੀ ਔਖੀ।
ਹਾਂ। ਅੱਛਾ, ਜਦੋਂ ਪਿਛਲੀ ਵਾਰੀ ਆਇਆ ਸੀਗਾ ਉਦੋਂ ਬਾਅਦ 'ਚ ਫਿਰ ਕਣਕ ਬੀਜੀ ਸੀ ਤੁਹਾਂ, ਫਸਲ ਲਈ ਇੱਕ ਬਾਅਦ ਚ ਕਿ ਨਹੀਂ?
ਹਾਂ, ਇੱਕ ਇੱਕ ਲਈ ਆ, ਲਈ ਇੱਕ ਫਸਲ ਲਈ, ਇੱਕ ਝੋਨਾ ਲਿਆ।
ਇੱਕ ਫਸਲ ਲਈ ਹੈ।
ਹਾਂ, ਆ ਤੇ ਉਦੋਂ ਵੀ ਸਾਰਾ ਕੋਈ ਝੋਨਾ ਨਹੀਂ ਰਹਿ ਗਿਆ, ਸਾਰਾ ਝੋਨਾ ਮਾਰਿਆ ਗਿਆ ਸੀ ਉਦੋਂ ਤਾਂ।
ਅੱਛਾ। ਹੂੰ।
ਹਾਂ, ਸਾਡਾ ਸੇਮ ਨਾ ਖਤਮ ਇੱਧਰ ਹੋ ਗਿਆ ਸੀ। ਹਾਂ, ਉਧਰ ਪਾਣੀ ਨਾ ਹੋ ਗਿਆ, ਇੱਧਰ ਝੋਨੇ ਨਾਲ ਪਾਣੀ ਸੇਮ ਦੇ ਨਾਲ ਖਤਮ ਹੋ ਗਿਆ ਸੀ।
ਹਾਂ।
ਹਾਂ,
ਤੇ ਸਰਕਾਰ ਵੱਲੋਂ ਕੋਈ ਮੁਆਵਜ਼ਾ ਵਗੈਰਾ ਮਿਲਿਆ ਸੀਗਾ?
ਨਾ ਕੁਛ ਨਹੀਂ ਮਿਲਿਆ ਮਿਲਿਆ ਬਸ ਛੇ ਛੇ ਹਜ਼ਾਰ ਮਿਲਿਆ ਸੀ ਸੱਚ ਕਿੱਲੇ ਆ।
ਛੇ ਛੇ ਹਜ਼ਾਰ ਰੁਪਇਆ ਮਿਲਿਆ ਸੀ।
ਉਹਨੇ ਦੀ ਤਾਂ ਲਵਾਈ ਇਹ ਮਸਾਂ ਪੂਰੀ ਹੁੰਦੀ ਆ।
ਪੰਜ ਹਜ਼ਾਰ ਰੁਪਇਆ ਸ਼ਾਇਦ ਲਵਾਈ ਚੱਲਦੀ ਇੱਥੇ।
ਲਵਾਈ ਚੱਲਦੀ ਆ, ਪੰਜ ਪੰਜ ਹਜ਼ਾਰ ਲਵਾਈ ਦਿੱਤੀ ਆ, ਆ ਪੰਜ ਪੰਜ ਹਜ਼ਾਰ ਲਵਾਈ ਦਿੱਤੀ ਆ।
ਹੂੰ।
ਹਾਂ, ਤੇ ਜੱਟ ਕਿਹੜੇ ਤਰੀਕੇ ਉੱਠੇਗਾ?
ਹੂੰ।
ਹਾਂ, ਆ ਕਿਹੜੇ ਤਰੀਕੇ ਇਹਨੇ ਇਹਨੇ ਨਾਲ ਤਾਂ ਹਿਸਾਬ ਨਾਲ ਲਵਾਈ ਦਾ ਖਰਚਾ ਨਹੀਂ ਗਾ ਪੂਰਾ ਹੁੰਦਾ ਲਵਾਈ ਦਾ, ਤੇ ਜਿਹੜੇ ਇੰਨੇ ਨੇ ਖਰਚੇ ਕਈਆਂ ਨਾਲ ਠੇਕੇ ਭਰੇ ਨੇ, ਉਹ ਕਿਵੇਂ ਜ਼ਿਮੀਂਦਾਰ ਉੱਠੇਗਾ?
ਉੱਠੇਗਾ, ਔਖਾ ਹੋ। ਹੂੰ।
ਹਾਂ, ਆ ਠੇਕੇ ਭਰੇ ਨੇ, ਕਿਵੇਂ ਜ਼ਿਮੀਂਦਾਰ ਉੱਠਣਗੇ?
ਸਹੀ ਹੈ।
ਹਾਂ, ਫਿਰ ਹੁਣ ਜਿਹੜਾ ਇਹ ਧੀਆਂ ਪੁੱਤ ਢਿੱਡ ਦਾ ਇਸ ਕਰ ਭਰਨਾ ਹੀ ਆ, ਭਾਵੇਂ ਕਿਸ ਤਰ੍ਹਾਂ ਮਿਹਨਤ ਕਰਕੇ ਮਜ਼ਦੂਰੀ ਕਰਕੇ ਇਸ ਧੀਆਂ ਪੁੱਤਾਂ ਦਾ ਢਿੱਡ ਤਾਂ ਭਰਨਾ ਪੈਂਦਾ।
ਹੂੰ।
ਹਾਂ,
ਹੂੰ। ਆ ਵੇਖ ਰਹੇ ਆ ਵੀ ਲਾ- ਰਾਸ਼ਨ ਬਦਲੇ ਲੜਾਈ ਹੋ ਰਹੀ ਹੈ, ਕਿੰਨਾ ਬੁਰਾ ਲੱਗਦਾ ਨਾ।
ਲੜਾਈ ਹੋਣ ਡਈ ਹੈ, ਲੜਾਈ ਹੋਣ ਡਈ। ਲੈ ਲਓ, ਜਿਹੜਾ ਹੱਕ ਆ ਉਹਨੇ ਤਾਂ ਲੈਣਾ, ਜਿਹੜਾ ਬੇਹੱਕਾ ਸੁੱਕੀ ਥਾਂ ਤੇ ਬੈਠਾ ਉਹ ਕਿਉਂ ਲਵੇ ਆਣ ਕੇ, ਉਹ ਕਿਉਂ ਲਵੇ?
ਹਾਂ। ਉਹ ਕਿਉਂ ਲਵੇ, ਬਿਲਕੁਲ।
ਹਾਂ, ਗਲਤ ਕੰਮ ਹੋਣ ਰਿਹਾ, ਗਲਤ ਕੰਮ ਹੋ ਰਿਹਾ ਹੈ।
ਇਹ ਗਲਤ ਹੋ ਰਿਹਾ ਨਾ।
ਤੇ ਆ ਵੇਖ ਲਾ ਹਿਸਾਬ ਨਾਲ ਜਿੱਦਣ ਦੇ ਵੀ ਆ ਪਾਣੀ ਆਇਆ ਉਦਣ ਦੇ ਬੱਚੇ ਜਿਹੜੇ ਨੇ ਹਿਸਾਬ ਨਾਲ ਬੰਨ੍ਹ ਤੇ ਲੱਗੇ ਨੇ। ਹਾਂ, ਮਿੱਟੀ ਪਾਉਣ ਡਏ ਆ, ਸਾਡੇ ਬੱਚੇ ਨਾਲ ਲੱਗੇ ਨੇ, ਨਾਲ ਬੱਚੇ ਲੱਗੇ ਨੇ।
ਹੂੰ। ਤੁਹਾਡੇ ਬੱਚੇ ਵੀ ਨਾਲ ਲੱਗੇ ਨੇ? ਪੁੱਤ ਇੱਧਰ ਇੱਧਰ ਆ ਜਾਓ, ਇੱਧਰ। ਹਾਂ, ਆ ਜਾਓ। ਹਾਂ।
ਹਾਂ, ਤੇ ਆਪ ਚਲੋ ਜੀ ਦੂਜੇ ਤਾਂ ਠਾਂ ਕੀਤੇ ਤੇ ਆਪ ਅਸੀਂ ਇੱਥੇ ਗੁਰਦੁਆਰੇ ਬੈਠੇ ਆਣ ਕੇ।
ਹਾਂ। ਹੂੰ।
ਹਾਂ, ਤੇ ਰਾਤ ਬਰਾਤੇ ਜੇ ਕਿਤੇ ਸੌ ਸਾਈ ਦੀ ਮਰ ਜਾਏ ਤਾਂ ਇੱਧਰ ਉੱਠਣ ਵੀ ਔਖਾ ਹੈ, ਔਖਾ ਉੱਠਣਾ ਔਖਾ ਹੈ।
ਔਖਾ ਔਖਾ ਜੀ। ਤੇ ਇਹ ਇੱਕ ਚੀਜ਼ ਹੋਰ ਹੁੰਦੀ ਵੀ ਆਪਾਂ ਜਦੋਂ ਬਗਾਨੇ ਥਾਂ ਰਹਿੰਦੇ ਆ ਨਾ, ਉਹ ਚਲੋ ਆਪਦਾ ਘਰ ਹੋਵੇ, ਬੱਚੇ ਨੇ ਸੌ ਕੋਈ ਟੱਟੀ ਪਿਸ਼ਾਬ ਕਰਨਾ ਹਨਾ, ਤੇ ਉਹਦੇ ਵਿੱਚ ਇਹ ਹੁੰਦਾ ਵਾ ਵੀ ਸਾਡਾ ਆਪਦਾ ਹਨਾ, ਤੇ ਜਦੋਂ ਬਗਾਨੇ ਥਾਂ ਕਰੂਗਾ ਉਦੋਂ ਉਹਨੂੰ ਦਿੱਕਤ ਆਊਗੀ ਹਨਾ।
ਹਾਂ, ਕਰਨੀ ਆ ਆਪਦਾ ਆ ਉਹਦੀ ਕਿਤਾ ਵੇ ਪਾਸੇ ਰਹਿਣ ਬੜਾ ਔਖਾ ਆ, ਬੜਾ ਔਖਾ ਆ, ਬੜਾ ਔਖਾ।
ਔਖਾ, ਬਿਲਕੁਲ।
ਘਰ ਤਾਂ ਭਾਵੇਂ ਰੁੱਖੀ ਮਿੱਸੀ ਖਾ ਲਈਏ ਤੇ ਬਾਹਰ ਨਹੀਂ ਗੀ ਟਾਈਮ ਪਾਸ ਹੁੰਦਾ।
ਖਾ ਲਈਏ।
ਬੱਚੇ ਵੀ ਔਖੇ ਹੋਏ ਨੇ, ਬੱਚੇ ਇੱਕ ਪੜ੍ਹਾਈਆਂ ਤੋਂ ਬੇਕਾਰ ਹੋਏ ਨੇ, ਆ ਬੇਕਾਰ ਪੜ੍ਹਾਈਆਂ ਤੋਂ ਹੋਏ ਨੇ।
ਬਿਲਕੁਲ। ਹਾਂ। ਸਹੀ ਹੈ।
ਹਾਂ
ਹੂੰ। ਇੱਥੇ ਹੁਣ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਦਿੱਕਤ ਆ ਰਹੀ ਜ਼ਿਆਦਾ
ਹਾਂ, ਸਾਨੂੰ ਕਿਤੇ ਆ ਵੀ ਗਾਂਹ ਸਾਨੂੰ ਖਾਦ ਮਿਲੇ, ਬੀਜ ਮਿਲੇ, ਚਲੋ ਸਮੇਂ ਦੇ ਵਿੱਚ ਲੱਥਣ ਤੋਂ ਬਾਅਦ।
ਆਉਣ ਵਾਲੇ ਸਮੇਂ 'ਚ ਪਾਣੀ ਦੇ ਲੱਥਣ ਤੋਂ ਬਾਅਦ?
ਹਾਂ, ਤੇ ਚਲੋ ਕੋਈ ਪੈਸਾ ਧੇਲੇ ਦੀ ਵਿਸਕਸ ਚਾਹੀਦੀ ਆ।
ਹੂੰ।
ਹਾਂ, ਤੇਲ ਵੀ ਚਾਹੀਦਾ ਆ, ਇਸ ਕਰ ਮਹਿੰਗਾਈਆਂ ਅੱਜ ਕੱਲ੍ਹ ਕਹਿੰਦੇ ਨਹੀਂ ਮਾਣ।
ਬਿਲਕੁਲ ਚਾਹੀਦੀ ਹੈ।
ਹਾਂ, ਤੇਲ ਤੂਲ ਵੀ ਚਾਹੀਦਾ ਆ, ਪੈਸਾ ਧੇਲਾ ਵੀ ਚਾਹੀਦਾ, ਕਰ ਛੇ ਮਹੀਨੇ ਖਾ ਕੇ ਬੰਨੇ ਗਾਂਹ ਲੱਗਣਾ।
ਹਾਂ।
ਹਾਂ, ਆ ਖਾ ਕੇ ਬੰਨੇ ਆ ਪਸ਼ੂ ਵੀ ਹੈਗੇ ਨੇ।
ਹੂੰ। ਇੱਥੇ ਪਸ਼ੂ ਵੀ ਹੈਗੇ ਤੁਹਾਡੇ ਕੋਲ?
ਹਾਂ, ਪਸ਼ੂ ਮਿਲ ਜਾਂਦਾ ਇਸ ਤਰ੍ਹਾਂ, ਕੋਈ ਕੋਈ ਆਉਂਦਾ ਤੇ ਦੇ ਵੀ ਜਾਂਦਾ ਆ, ਸੰਗਤ ਹੀ ਆਉਂਦੀ ਆ।
ਤੇ ਉਹਨਾਂ ਨੂੰ ਚਾਰਾ ਚੂਰਾ ਮਿਲ ਰਿਹਾ? ਸੰਗਤ ਹੀ ਆਉਂਦੀ ਆ, ਸਰਕਾਰ ਵੱਲੋਂ ਕੁਛ ਨਹੀਂ ਆਇਆ?
ਸਰਕਾਰ ਵੱਲੋਂ ਕੁਛ ਨਹੀਂ ਮਿਲਿਆ ਸਾਨੂੰ ਹਾਲੇ, ਸਰਕਾਰ ਵੱਲੋਂ ਕੁਛ ਨਹੀਂ ਗਾ ਮਿਲਿਆ। ਹਾਂ ਹਾਂ ਹਾਂ, ਸਰਕਾਰ ਵੱਲੋਂ ਕੁਛ ਨਹੀਂ ਮਿਲਿਆ,
ਹੂੰ। ਉਹ ਲਾਲਚੀ ਤਾਂ ਆਉਂਦਾ ਤਾਂ ਹੈਗਾ, ਉਹ ਕਹਿੰਦਾ ਮੈਂ ਸਭ ਕੁਝ ਦੇ ਰਿਹਾ।
ਕੁਛ ਨਹੀਂ ਮਿਲਦਾ। ਕਿਸੇ ਕੋਈ ਲੈ ਲੈਂਦਾ, ਕੋਈ ਐਸਾ ਤਾਂ ਲੜ ਕੇ ਜਿਹੜਾ ਲੈਂਦਾ ਲੈ ਲੈਂਦਾ, ਜਿਹੜਾ ਨਹੀਂ ਲੈਂਦਾ ਉਹ ਚਲੇ ਜਾਂਦਾ।
ਸਿਆਸਤ ਹੋ ਰਹੀ ਹੈ ਰਾਸ਼ਨ ਤੇ ਵੀ।
ਹਾਂ, ਆਹੋ ਆਹੋ, ਇਹ ਵੀ ਹੋ ਗਈ ਹੈ, ਸਿਆਸਤ ਵੀ ਹੋ ਰਹੀ ਹੈ। ਹਾਂ, ਉਹ ਖੜੇ ਦਾ ਖਾਲਸਾ ਜਿਹੜਾ ਕੋਲੇ ਹੋਊ ਮਿਲ ਜੂ, ਜਿਹੜਾ ਨਹੀਂ ਉਹਨੂੰ ਆਪੋ ਆਪਣੇ ਨੂੰ ਦਿੱਤੀ ਜਾਂਦੇ ਨੇ।
ਹੂੰ। ਆਪੋ ਆਪਣਿਆਂ ਨੂੰ ਦੇਈ ਜਾਂਦੇ ਆ ਹਨਾ, ਤੇ ਕੋਈ ਲਿਸਟ ਲੁਸਟ ਬਣਾ ਕੇ ਨਹੀਂ ਚੱਲਦਾ।
ਨਹੀਂ ਨਹੀਂ, ਲਿਸਟ ਨਹੀਂ ਬਣਦੀ, ਉਸੇ ਤਰ੍ਹਾਂ ਵੰਡੀ ਜਾਂਦੇ ਨੇ। ਜਿਹਨੂੰ ਲੋ ਜ਼ਿਆਦਾ ਮਿਲ ਗਿਆ ਜ਼ਿਆਦਾ ਰੱਖ ਲਿਆ, ਜਿਹਨੇ ਥੋੜ੍ਹਾ ਰੱਖ ਮਿਲਿਆ ਥੋੜ੍ਹਾ ਰੱਖ ਲਿਆ। ਉਹ ਇਹ ਨਹੀਂ ਵੀ ਵੰਡ ਕੇ ਵਰਤੋਂ ਕੇ ਵੀ ਲੈਣਾ ਆ।
ਹੁਣ ਸਾਡੇ ਮਾਧਿਅਮ ਰਾਹੀਂ ਜੇ ਤੁਸੀਂ ਕੋਈ ਗੱਲ ਕਹਿਣੀ ਚਾਹੁੰਦੇ ਹੋ ਸਰਕਾਰ ਨੂੰ, ਕਹਿ ਸਕਦੇ ਹੋ।
ਹਾਂ, ਸਰਕਾਰ ਨੂੰ ਤਾਂ ਫਿਰ ਅਸਕਰ ਪਤਾ ਹੀ ਆ ਹੁਣ।